ਸਦਰ ਮਲੋਟ ਪੁਲਿਸ ਨੇ ਮਲੋਟ ਅਤੇ ਲੰਬੀ ਹਲਕੇ ਤੇ ਵੱਖ-ਵੱਖ ਪਿੰਡਾਂ ਵਿੱਚੋਂ ਪੰਤਾਲੀ ਤੋਂ ਵੱਧ ਟਰਾਂਸਫਾਰਮ ਚੋਰੀ ਕਰਨ ਵਾਲੇ ਨੌਂ ਮੈਂਬਰੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਇਹਨਾਂ ਵਿੱਚੋਂ ਇੱਕ ਔਰਤ ਸਮੇਤ ਸੱਤ ਜਣਿਆਂ ਨੂੰ ਕਾਬੂ ਵੀ ਕੀਤਾ ਹੈ। ਇਹਨਾਂ ਚੋਰਾਂ ਨੇ ਮੰਨਿਆ ਕਿ ਇਹਨਾਂ ਨੇ ਰਾਤ ਵੇਲੇ ਵੱਖ-ਵੱਖ ਕਿਸਾਨਾਂ ਦੇ ਖੇਤਾਂ ਵਿੱਚੋਂ ਪੰਤਾਲੀ ਤੋਂ ਵੱਧ ਟਰਾਂਸਫਾਰਮ ਚੋਰੀ ਕਰਕੇ ਉਹਨਾਂ ਵਿੱਚੋਂ ਕੀਮਤੀ ਸਮਾਨ ਕੱਢਿਆ। ਕਾਬੂ ਗਿਰੋਹ ਨੇ ਲੱਖਾਂ ਦੀ ਕੀਮਤ ਦਾ ਤਾਂਬਾ ਕੌਡੀਆਂ ਦੇ ਭਾਅ ਅਬੋਹਰ ਦੇ ਕਬਾੜੀਏ ਪਤੀ ਪਤਨੀ ਨੂੰ ਵੇਚਿਆ ਹੈ। ਪੁਲਿਸ ਨੇ ਹੁਣ ਤੱਕ ਇਹਨਾਂ ਵੱਲੋਂ ਵੇਚੇ ਸਮਾਨ ਵਿੱਚੋਂ ਚਾਰ ਸੌ ਪੰਜਾਹ ਕਿਲੋ ਤਾਂਬਾ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਹੈ। ਇਸ ਸਬੰਧੀ ਡੀਐਸਪੀ ਮਲੋਟ ਇਕਬਾਲ ਸਿੰਘ ਸੰਧੂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਥਾਣਾ ਸਦਰ ਮਲੋਟ ਅਤੇ ਕਬਰਵਾਲਾ ਅਧੀਨ ਆਉਂਦੇ ਵੱਖ-ਵੱਖ ਪਿੰਡਾਂ ਵਿੱਚ ਅਗਿਆਤ ਚੋਰ ਗਿਰੋਹ ਵੱਲੋਂ ਖੇਤਾਂ ਵਿੱਚੋਂ ਕਿਸਾਨਾਂ ਦੇ ਟਰਾਂਸਫਾਰਮ ਚੋਰੀ ਕੀਤੇ ਜਾ ਰਹੇ ਹਨ। ਇਸ ਸਬੰਧੀ ਸਦਰ ਮਲੋਟ ਦੇ ਮੁੱਖ ਅਫਸਰ ਇੰਸਪੈਕਟਰ ਵਰੁਣ ਯਾਦਵ ਦੀ ਅਗਵਾਈ ਹੇਠ ਏਐਸਆਈ ਸਤਵੰਤ ਸਿੰਘ ਨੇ ਸ਼ਿਕਾਇਤ ਦੇ ਆਧਾਰ ਤੇ ਪੜਤਾਲ ਕਰਕੇ ਅਜੇ ਕੁਮਾਰ ਪੁੱਤਰ ਰਮੇਸ਼ ਕੁਮਾਰ ਵਾਸੀ ਈਦਗਾਹ ਬਸਤੀ ਅਬੋਹਰ ਅਤੇ ਗੁਰਸੇਵਕ ਸਿੰਘ ਪੁੱਤਰ ਧਰਮ ਸਿੰਘ ਵਾਸੀ ਇੰਦਰਾ ਨਗਰੀ ਅਬੋਹਰ ਵਿਰੁੱਧ ਚੋਰੀ ਦਾ ਮਾਮਲਾ ਦਰਜ ਕੀਤਾ। ਪੁਲਿਸ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕੀਤੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਉਹ ਇਹ ਚੋਰੀਆਂ ਆਪਣੇ ਪੰਜ ਹੋਰ ਸਾਥੀਆਂ ਸੂਰਜ ਕੁਮਾਰ ਮਹੁਆ, ਰਵੀ ਕੁਮਾਰ, ਕਾਲਾ ਸਿੰਘ, ਆਕਾਸ਼ ਨਰੂਲਾ ਅਤੇ ਵੀਰੂ ਡਾਂਸਰ ਨਾਲ ਮਿਲ ਕੇ ਕਰਦੇ ਹਨ। ਟਰਾਂਸਫਾਰਮ ਤੋੜ ਕੇ ਵਿੱਚੋਂ ਮਹਿੰਗਾ ਤਾਂਬਾ ਅਤੇ ਹੋਰ ਸਮਾਨ ਕਬਾੜੀਏ ਰਜਿੰਦਰ ਸਿੰਘ ਅਤੇ ਉਸ ਦੀ ਪਤਨੀ ਸੁਖਮੰਦਰ ਕੌਰ ਵਾਸੀ ਜੰਮੂ ਬਸਤੀ ਅਬੋਹਰ ਨੂੰ ਵੇਚਦੇ ਹਨ। ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਪੁਲਿਸ ਨੇ ਛੇ ਚੋਰਾਂ ਤੇ ਕਬਾੜੀਏ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਕਬਾੜੀ ਅਤੇ ਇੱਕ ਚੋਰ ਦੀ ਗ੍ਰਿਫਤਾਰੀ ਬਾਕੀ ਹੈ। ਇਹਨਾਂ ਪਾਸੋਂ ਚਾਰ ਸੌ ਪੰਜਾਹ ਕਿਲੋ ਤਾਂਬਾ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ। ਸਾਰੇ ਦੋਸ਼ੀ ਅਬੋਹਰ ਨਾਲ ਸਬੰਧਤ ਹਨ, ਜਿਨ੍ਹਾਂ ਵਿੱਚੋਂ ਤਿੰਨਾਂ ਵਿਰੁੱਧ ਦਰਜਨ ਤੋਂ ਵੱਧ ਚੋਰੀ, ਹਥਿਆਰਾਂ, ਨਸ਼ੇ ਅਤੇ ਅਪਹਰਨ ਦੇ ਮਾਮਲੇ ਦਰਜ ਹਨ। ਪੁਲਿਸ ਵੱਲੋਂ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ ਤਾਂ ਜੋ ਹੋਰ ਪੁੱਛਗਿੱਛ ਕੀਤੀ ਜਾ ਸਕੇ। ਇਹਨਾਂ ਚੋਰਾਂ ਦੀਆਂ ਵਾਰਦਾਤਾਂ ਨਾਲ ਕਿਸਾਨਾਂ ਵਿੱਚ ਦਹਿਸ਼ਤ ਸੀ, ਪਰ ਪੁਲਿਸ ਦੀ ਕਾਰਵਾਈ ਤੋਂ ਬਾਅਦ ਇੱਕ ਵਾਰ ਕਿਸਾਨਾਂ ਨੂੰ ਰਾਹਤ ਮਿਲੀ ਹੈ।
ਇਹ ਪਿਛਲੇ ਦਿਨੀ ਐਕਚੁਅਲੀ ਸਰਦੀਆਂ ਦੇ ਦਿਨਾਂ ਵਿੱਚ ਜਦੋਂ ਧੁੰਦ ਦਾ ਵਾਧਾ ਹੁੰਦਾ ਤਾਂ ਕਾਫੀ ਖੇਤਾਂ ਵਿੱਚੋਂ ਟਰਾਂਸਫਾਰਮਰ ਵਗੈਰਾ ਵਿੱਚੋਂ ਤਾਂਬੇ ਵਗੈਰਾ ਦੀ ਚੋਰੀ ਕ ਹੁੰਦੀ ਹੈ। ਇਹ ਇਸੇ ਲੜੀ ਦੇ ਵਿੱਚ ਹੀ ਜਿਹੜਾ ਸਾਡੇ ਸਦਰ ਥਾਣੇ ਦੇ ਏਰੀਏ ਦੇ ਵਿੱਚ, ਕਬਰ ਵਾਲੇ ਥਾਣੇ ਦੇ ਏਰੀਏ ਵਿੱਚ ਕਾਫੀ ਟਰਾਂਸਫਾਰਮਰ ਚੋਰੀ ਹੋਏ ਸੀਗੇ ਤੇ ਉਹਦੇ ਬਾਰੇ ਇਤਲਾਹ ਮਿਲੀ ਸੀ ਕਿ ਅਬੋਹਰ ਦੇ ਕੋਈ ਅ, ਰਹਿਣ ਵਾਲੇ ਆ ਅਜੇ ਤੇ ਸੂਰਜ, ਉਹਨਾਂ ਵੱਲੋਂ ਇਹ ਜਿਹੜੀ ਚੋਰੀ ਕੀਤੀ ਗਈ ਹੈ। ਉਸੇ ਸਬੰਧ ਦੇ ਵਿੱਚ ਮੁੱਖ ਅਫਸਰ ਥਾਣਾ ਸਦਰ ਮਲੋਟ ਇੰਸਪੈਕਟਰ ਵਰੁਣ ਯਾਦਵ ਵੱਲੋਂ ਜਿਹੜਾ ਉਹਨਾਂ ਨੂੰ ਰੇਡ ਕਰਕੇ ਫੜਿਆ ਗਿਆ, ਮੁਕੱਦਮਾ ਦਰਜ ਕਰਕੇ, ਤੇ ਉਹਨਾਂ ਤੋਂ ਪੁੱਛਗਿੱਛ 'ਚ ਸਾਰਾ ਉਹਨਾਂ ਦੇ ਗਰੋਹ ਨੂੰ ਉਜਾਗਰ ਕੀਤਾ ਗਿਆ ਇਹਨਾਂ ਵੱਲੋਂ ਤੇ ਕਰੀਬ ਸਾਢੇ ਚਾਰ ਕੁਇੰਟਲ ਦੇ ਕਰੀਬ ਜਿਹੜਾ ਇਹਨਾਂ ਤੋਂ ਤਾਂਬਾ ਬਰਾਮਦ ਹੋ ਚੁੱਕਾ ਹੈ ਅਤੇ ਪੁੱਛਗਿੱਛ 'ਚ ਇਹ ਵੀ ਆਇਆ ਵੀ ਇਹਨਾਂ ਨੇ ਕਰੀਬ ਪੰਤਾਲੀ ਪੰਜਾਹ ਟਰਾਂਸਫਾਰਮਰ ਵਗੈਰਾ ਇੱਥੋਂ ਏਰੀਏ 'ਚੋਂ ਉਹਨਾਂ 'ਚੋਂ ਚੋਰੀ ਕੀਤੀ ਹੈ।
ਜਿਨ੍ਹਾਂ ਨੂੰ ਅੱਗੇ ਵੇਚਦੇ ਸੀ,
ਟੋਟਲ ਕਿੰਨੇ ਦੋਸ਼ੀ ਇਹਦੇ ਚ ਹੁਣ ਤੱਕ?
ਇਹ 'ਚ ਟੋਟਲ ਹੁਣ ਤੱਕ ਨੌ ਦੋਸ਼ੀ ਅਸੀਂ ਆਇਡੈਂਟੀਫਾਈ ਕੀਤੇ, ਜਿਨ੍ਹਾਂ ਤੋਂ ਸੱਤ ਅਰੈਸਟ ਕਰ ਲਏ ਗਏ।
ਜਿਨ੍ਹਾਂ ਨੂੰ ਅੱਗੇ ਵੇਚਦੇ ਸੀਗੇ, ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੂੰ ਬਕਾਇਦਾ ਨੋਮੀਨੇਟ ਕੀਤਾ ਗਿਆ, ਉਸੇ ਹਿਸਾਬ ਨਾਲ ਹੀ ਅੱਗੇ ਇਹ ਬਰਾਮਦਗੀ ਕੀਤੀ ਗਈ।
ਸਰ, ਇੱਕ ਔਰਤ ਦੀ ਭੂਮਿਕਾ ਕੀ ਹੈ?
ਕੀ ਪਹਿਲ
ਇੱਕ ਲੇਡੀਜ਼ ਵੀ ਤੁਸੀਂ ਫੜੀ ਹੈ ਇਸ ਮਾਮਲੇ।
ਉਹ ਇਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ, ਜੋ ਵੀ ਉਹਦੇ ਬਾਰੇ ਅਹ, ਹੋਇਆ ਅਸੀਂ ਕਲੀਅਰ ਕਰਕੇ ਫਿਰ ਕਰ।
ਕੀ ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਆਏ ਜਾਂ ਕਿ ਪਹਿਲਾਂ ਵਾਰਦਾਤ ਨੂੰ ਕਿਸ ਤਰ੍ਹਾਂ ਦਾ ਅੰਜਾਮ ਦਿੰਦੇ ਸੀਗੇ? ਦ-
ਇਹਨਾਂ ਦੇ ਵਿੱਚੋਂ ਕੁਛ ਇੱਕ ਤੇ ਪਹਿਲਾਂ ਮਾਮਲੇ ਦਰਜ ਹੈਗੇ ਆ, ਬਟ ਅਸੀਂ ਅਹ, ਉਸ ਦੀ ਹਜੇ ਫਿਲਹਾਲ ਅਸੀਂ ਡਿਟੇਲ ਵਗੈਰਾ ਲੈਣੀ।
ਕੀ ਨਾਮ ਵਗੈਰਾ ਕੀ ਇਸ ਦੋਸ਼ੀਆਂ ਦਾ?
ਅਜੇ ਨੌ ਦੋਸ਼ੀ ਆ, ਤੁਹਾਨੂੰ ਲਿਸਟ ਦੇ ਦਿੰਦੇ ਹਾਂ ਜੀ ਉਹਦੀ।
ਇਹ ਇਕੱਲੀ ਟਰਾਂਸਫਾਰਮ ਚੋਰੀ ਕਰਦੇ ਸੀ ਜਾਂ ਹੋਰ ਵੀ ਵਾਰਦਾਤਾਂ 'ਚ ਲਿਪਤ ਸੀ ਕਿਤੇ?
ਇਹ ਹਜੇ ਪੁੱਛਗਿੱਛ ਜਾਰੀ ਹੈ। ਹਜੇ ਤੱਕ ਤਾਂ ਸਾਡੇ ਕੋਲ ਜੋ ਇਹਨਾਂ ਦੀ ਪੁੱਛਗਿੱਛ 'ਚ ਆਇਆ ਉਹ ਇਹੀ ਹੈ ਕਿ ਇਹਨਾਂ ਵੱਲੋਂ ਟਰਾਂਸਫਾਰਮਰ ਵਗੈਰਾ ਦੀ ਹੀ ਚੋਰੀ ਕੀਤੀ ਜਾਂਦੀ ਸੀਗੀ।
ਕੋਈ ਇਹਨਾਂ ਤੋਂ ਵਹੀਕਲ ਵਗੈਰਾ ਵੀ ਬਰਾਮਦ ਕੀਤਾ ਗਿਆ ਜੀ?
ਆਪਣਾ ਸਾਰਾ ਅਸੀਂ ਸਾਡੀ ਤਫਤੀਸ਼ ਹਜੇ ਚੱਲ ਰਹੀ ਹੈ। ਇਹਨਾਂ ਨੂੰ ਵਹੀਕਲ ਵਗੈਰਾ ਜੋ ਵੀ ਅਸੀਂ ਤੁਹਾਨੂੰ ਥੋੜ੍ਹੀ ਦੇਰ ਦੱਸਾਂਗੇ। ਹਜੇ ਫਿਲਹਾਲ ਅਸੀਂ ਇਹਨਾਂ ਤੋਂ ਸਾਢੇ ਚਾਰ ਕੁਇੰਟਲ ਤਾਂਬਾ ਬਰਾਮਦ ਕੀਤਾ ਹੈ, ਜਿਹੜਾ ਕਿ ਇੱਕ ਰਾਤ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ, ਇੱਕ ਰਾਤ ਦੇ ਵਿੱਚ ਦੋ ਤੋਂ ਤਿੰਨ ਟਰਾਂਸਫਾਰਮਰਾਂ ਦੀ ਇਹ ਚੋਰੀ ਕਰ ਲੈਂਦੇ ਸੀ।
ਜੀ। ਠੀਕ ਹੈ, thank you.
Thank you.